ਸੁੱਤੇ ਦੇ ਸੁਖੀ ਸਵਾਨ ਜੋ ਰਤੇ ਸਹਿ ਆਪਣੇ ਉਹ ਬੰਦੇ ਸੁੱਤੇ ਹੋਏ ਵੀ ਸੁਖੀ ਨੇ ਮਰਜ਼ ਕੀਤੀ ਭਾਵਾਂ ਅਰਥ ਦੂਸਰੋਂ ਨਾ ਕੀਤੇ ਸੱਚ ਜੀ ਸੁੱਤੇ ਹੋਏ ਸੁਖੀ ਕਿਵੇਂ ਸੁਣਿਓ ਵੀ ਜਦੋਂ ਬੰਦਾ ਸੌਂ ਹੀ ਗਿਆ ਨਹੀਂ ਸ਼ਬਦ ਨੂੰ ਕਮਾਣ ਵਾਲਾ ਕਦੀ ਨਹੀਂ ਸੁੰਦਾ ਹੁੰਦਾ ਮਹਾਰਾਜ ਦਾ ਗੁਰੂ ਰਾਮਦਾਸ ਦਾ ਬਚਨ ਹੈ ਕਿਆ ਸਬਣਾ ਕਿਆ ਜਾਗਣਾ ਕੀ ਸੌਣਾ ਤੇ ਕੀ ਜਾਗਣਾ ਗੁਰਮੁਖ ਸੁੱਤਾ ਵੀ ਜਾਗਦਾ ਹੈ ਮਨਮੁਖ ਸਰੀਰਕ ਤੌਰ ਤੇ ਜਾਗਦਾ ਹੋਇਆ ਵੀ ਸੁੱਤਾ ਹੈ ਕਿਆ ਸਬਣਾ ਕਿਆ ਜਾਗਣਾ ਗੁਰਮੁਖ ਤੇ ਪਰਵਾਣ ਜਿਨ੍ਹਾਂ ਸਾਸ ਗਰਾਸ ਨਾ ਵਿਸਰੇ ਤੇ ਪੂਰੇ ਪੁਰਖ ਪਰਦਾਨ ਗੁਰਮਖੋ ਜਿੰਨੂੰ ਸਵਾਸ ਸਵਾਸ ਨਾਮ ਚੇਤੇ ਹੈ ਉਹ ਤਾਂ ਸੁੱਤਾ ਹੋਇਆ ਵੀ ਜੱਪੂਗਾ। ਕਿਆ ਸਬਣਾ ਕਿਆ ਜਾਗਣਾ ਗੁਰਮਖ ਤੇ ਪ੍ਰਵਾਣ ਜਿੰਨਾ ਸਾਸ ਗਰਾਸ ਨਾਲ ਵਿਸਰੇ ਤੇ ਪੂਰੇ ਪੁਰਖ ਪਰਦਾਨ ਉਹਦੇ ਵਿੱਚ ਇੱਕ ਬਚਨੇ ਸੌਂਦੇ ਵਾਹ ਵਾਹ ਉਚਰੈ ਸੌਂ ਲਗਿਆ ਉਹ ਵਾਹਿਗੁਰੂ ਵਾਹਿਗੁਰੂ ਕਹਿ ਕੇ ਧਿਆਨ ਚ ਬਹਿ ਕੇ ਉਂਝ ਵੈਸੇ ਜੋ ਸਤਗੁਰਾਂ ਨੇ ਸਾਡੇ ਤੇ ਕਿਰਪਾ ਕੀਤੀ ਨਾ ਜੀ ਬੜੀ ਮੇਰ ਕੀਤੀ ਕਿਉਂਕਿ ਮੇਰਾ ਕੰਮ ਹੈ ਪੜਨ ਦਾ ਇਹ ਅਨਮਤ ਨੂੰ ਹੀ ਪੜੀਦਾ ਪਰ ਉਂਝ ਮੈਂ ਤੁਹਾਨੂੰ ਬੇਨਤੀ ਕਰਾਂ ਬੈਠੇ ਨੇ ਗੁਰਮੁਖ ਪਿਆਰੇ ਮੈਂ ਇੱਕੋ ਗੱਲ ਕਹਿਣਾ ਜਿਨਨੇ ਗੁਰੂ ਨਾਲ ਜੁੜਨਾ ਜੇ ਨਾ ਨਹੀਂ ਜ਼ਿਆਦਾ ਬੋਲਣਾ ਕਿਸੇ ਨਾਲ ਬਸ ਦੋ ਹੀ ਸ਼ਬਦ ਪੜ ਲਓ ਇੱਕ ਗੁਰਮੁਖ ਜੀਵਨ ਬਣ ਜਾਏ ਤੇ ਦੂਸਰੀ ਗੁਰਮੁਖੀ ਪੜਨੀ ਹੁੰਦੀ ਹੋਵੇ ਤੇ ਗੁਰੂ ਦੀ ਮੰਜ਼ਲ ਤੱਕ ਪਹੁੰਚ ਸਕਨੇਗਾ ਫਿਰ ਬੇਨਤੀ ਗੁਰਮੁਖ ਜੀਵਨ ਤੇ ਗੁਰਮੁਖੀ ਜਿਨੂੰ ਆਪਾਂ ਬਾਣੀ ਕਹਿੰਨੇ ਪਏ ਹੁਣ ਅੱਜ ਜਦੋਂ ਧਿਆਨ ਚਲੇ ਜਾਂਦੇ ਆ ਜਿੰਨੇ ਵੀ ਧਿਆਨ ਚਲੇ ਜਾਏ ਮੈਂ ਕਿਹਾ ਵੀ ਆ ਮੌਤ ਦੀਆਂ ਉਦਾਹਰਨਾਂ ਦਿੰਦੇ ਆ ਕੋਈ ਇੱਕ ਗੱਲ ਕਹਿੰਦੇ ਨੇ ਵੀ ਸੌਣ ਤੋਂ ਪਹਿਲਾਂ ਜੇ ਸੁੱਖ ਨਾਲ ਸੌਣਾ ਹੈ ਸੌਣ ਤੋਂ ਪਹਿਲਾਂ ਹੁਣ ਤਾਂ ਇੰਨਾ ਹੋ ਗਿਆ ਜੀ ਆ ਰਾਤ ਨੂੰ ਜਦੋਂ ਲੋਕ ਸੌਂਦੇ ਨੇ ਤੇ ਨਾਲ ਸੰਗੀਤ ਲੱਗਦਾ ਸੱਚੀ ਮੁੱਚੀ ਉਹ ਨੀਂਦ ਵਾਲਾ ਵੀ ਸੰਗੀਤ ਬਣ ਗਿਆ ਕਿਤੇ ਓਮ ਬੋਲ ਰਹੇ ਨੇ ਕਿਤੇ ਝਰਨੇ ਚੱਲ ਰਹੇ ਨੇ ਕਿਤੇ ਤੇ ਆਵਾਜ਼ਾਂ ਆ ਰਹੀਆਂ ਨੇ ਕਿਤੇ ਜੰਗਲ ਦੀ ਆਵਾਜ਼ ਹੈ ਕਿਤੇ ਰਾਤ ਨੂੰ ਜਿਵੇਂ ਸਾਡੇ ਬੀਂਡੇ ਬੋਲਦੇ ਸਨ ਇਸ ਤਰ੍ਹਾਂ ਬੋਲਦੇ ਨੇ ਤੇ ਮੈਂ ਰਹਾਣ ਹੋਇਆ ਵੀ ਉਹ ਕਹਿੰਦੇ ਨੇ ਜੇ ਸੁੱਖ ਦੀ ਨੀਂਦ ਸੌਣਾ ਹੈ ਤੇ ਸੌਣ ਤੋਂ ਪਹਿਲਾਂ 5-7 ਮਿੰਟ ਇਹਨਾਂ ਸ਼ਬਦ ਵਰਤੇ ਆ 5-7 ਮਿੰਟ ਜਾਂ 10 ਮਿੰਟ ਧਿਆਨ ਚ ਜ਼ਰੂਰ ਬੈਠੋ ਵੀ ਸੌਣ ਤੋਂ ਪਹਿਲਾਂ ਧਿਆਨ ਚ ਬੈਠੋ ਕਹਿੰਦੇ ਨੇ ਇਹਦੇ ਨਾਲ ਨੀਂਦ ਸੌਖੀ ਆਉਂਦੀ ਹੈ ਮੇਰੇ ਮਨ ਚ ਆਇਆ ਕਿ ਗੁਰੂ ਸਾਹਿਬ ਨੇ ਜਿੱਦਣ ਸਾਨੂੰ ਨਿਯਮ ਦਿੱਤਾ ਨਾ ਜਿ ਨਿਤ ਨਿਮਜ ਨੂੰ ਆਪਾਂ ਕਹਿੰਨੇ ਉਸ ਦਿਨ ਹੁਣੇ ਭਾਵੇਂ ਗੁਰਦਾਰੇ ਹੁਣੇ ਪਾਠ ਹੋ ਜਾਣੇ ਪਰ ਗੁਰੂ ਨਾਨਕ ਸਾਹਿਬ ਜੀ ਨੇ ਫਰਮਾਇਆ ਕਿ ਆਹ ਜਿਹੜੇ ਸੋਹਿਲਾ ਸਾਹਿਬ ਦੇ ਸ਼ਬਦ ਨੇ ਕੋਣ ਤਾਂ ਜਦੋਂ ਗੁਰੂ ਅਰਜੁਨ ਦੇਵ ਜੀ ਨੇ ਸੰਪਾਦਨਾ ਕੀਤੀ ਤੇ ਪੰਜ ਸ਼ਬਦ ਸਨ ਗੁਰੂ ਨਾਨਕ ਸਾਹਿਬ ਵੀਲੇ ਤਿੰਨ ਹੀ ਸਨ ਪਹਿਲਾ ਸ਼ਬਦ ਦੂਸਰਾ ਤੇ ਤੀਸਰਾ ਚੌਥਾ ਸ਼ਬਦ ਚੌਥੇ ਪਾਤਸ਼ਾਹ ਜੀ ਦਾ ਪੰਜਵਾਂ ਸ਼ਬਦ ਪੰਜਵੇਂ ਪਾਤਸ਼ਾਹ ਦਾ। ਉਥੇ ਸੁਫਰਮਾਇਆ ਵੀ ਇਸ ਬਾਣੀ ਦਾ ਪਾਠ ਰਾਤ ਨੂੰ ਸੌਣ ਲੱਗਿਆਂ ਕਰਨਾ ਹੈ। ਤੇ ਸੰਗਤਾਂ ਕਰਦੀਆਂ ਨੇ। ਤੇ ਅੱਜ ਵੀ ਮੇਰੀ ਬੇਨਤੀ ਹੈ ਕਿ ਸੌਣ ਲੱਗਿਆਂ ਕਿਉਂ ਕਿਹਾ ਗਿਆ ਵੀ ਤੂੰ ਸੌਣ ਲੱਗਿਆਂ ਪਾਠ ਕਰ। ਤੇ ਜਦੋਂ ਸਾਰੀਆਂ ਗੱਲਾਂ ਆਪਾਂ ਬਾਹਰੋਂ ਪੜ੍ਹਨੇ ਆ ਨਾ ਜੀ ਕੋਈ ਹੋਰ ਬੰਦਾ ਟਿਕਟ ਲੈ ਕੇ ਕੋਈ 100 ਡਾਲਰ ਦੀ 200 ਡਾਲਰ ਦੀ ਟਿਕਟ ਲੈ ਕੇ ਨਾਲੇ ਜਾਂਦੇ ਆ ਜੀ ਸਾਨੂੰ ਆਰਟ ਆਫ ਲੀਵਿੰਗ ਸਾਨੂੰ ਸਿਖਾਉਂਦਾ ਲਾਈਫ ਕਿਵੇਂ ਜੀਣੀ ਹੈ ਪੀਸ ਆਫ ਮਾਈਂਡ ਕਿਵੇਂ ਮਿਲੇਗਾ ਕਿਉਂਕਿ ਪੈਸੇ ਦੇ ਕੇ ਬੰਦੇ ਨੂੰ ਕੀਮਤ ਜ਼ਿਆਦਾ ਪੈਂਦੀ ਹੈ ਇਸ ਗੱਲ ਨੂੰ ਜ਼ਿਹਨ ਚ ਰੱਖ ਕੇ ਤੁਰਿਓ ਮੇਰੀ ਬੇਨਤੀ ਹੈ ਮੈਂ ਕੋਈ ਤਮੇ ਦੀ ਗੱਲ ਨਹੀਂ ਕਰ ਰਿਹਾ ਵੀ ਕਮਾਲ ਦੀ ਗੱਲ ਕਹੀ ਜੀ ਸਾਨੂੰ ਪਤਾ ਹੀ ਨਹੀਂ ਸੀ ਰਾਤ ਨੂੰ ਸੌਣ ਤੋਂ ਪਹਿਲਾਂ 5-7 ਮਿੰਟ ਧਿਆਨ ਚ ਬੋ ਉਹ ਗੁਰਮਖੋ ਮੈਂ ਕਿਸੇ ਨੂੰ ਖੰਡਨ ਨਹੀਂ ਕਰ ਰਿਹਾ ਗੁਰੂ ਨੇ ਬਾਣੀ ਚ ਕਿਹਾ ਕਿ ਸੌਣ ਤੋਂ ਪਹਿਲਾਂ ਸੋਇਲਾ ਸਾਹਿਬ ਦਾ ਪਾਠ ਕਰੀਂ ਜਦੋਂ ਪਾਠ ਹੋ ਜਾਏ ਲੰਮੇ ਪੈਣ ਲੱਗਿਆਂ ਤੂੰ ਗੁਰੂ ਗੁਰੂ ਜਪੀ ਕਿਉਂ ਕਿਉਂਕਿ ਜਦੋਂ ਧਿਆਨ ਚ ਬੈਠ ਕੇ ਤੂੰ ਵਾਹਿਗੁਰੂ ਜਪਦਾ ਫਿਰ ਸੁਣਿਓ ਸੁਚੇਤ ਮਨ ਨਾਲ ਕੌਨਸ਼ੀਅਸ ਮਾਈਂਡ ਨਾਲ ਜਦੋਂ ਤੂੰ ਗੁਰੂ ਜਪਦਾ ਸਮੇਂਗਾ ਬਾਡੀ ਦਾ ਅੱਧਾ ਹਿੱਸਾ ਸੌਂ ਜਾਏਗਾ ਪਰ ਤੇਰੇ ਸੁੱਤਿਆਂ ਵੀ ਉਹ ਜੋ ਤੂੰ ਜਪਿਆ ਹੈ ਧਿਆਨ ਚ ਬੈਠਾ ਹੈ ਉਹ ਤੇਰੇ ਸੁੱਤਿਆਂ ਵੀ ਤੇਰੇ ਸਰੀਰ ਦੇ ਉੱਪਰ ਕੰਮ ਕਰੇਗਾ ਮਹਾਰਾਜ ਕਹਿੰਦੇ ਨੇ ਭਾਈ ਕਿ ਸੁੱਤੇ ਹੋਏ ਸੌਂ ਤੋਂ ਪਹਿਲਾਂ ਉਸ ਪਾਰ ਬ੍ਰਹਮ ਪਰਮੇਸ਼ਵਰ ਵੈਗੁਰੂ ਨੂੰ ਚੇਤੇ ਕਰ ਸਤਿਗੁਰਾਂ ਨੇ ਤਾਂ ਹੀ ਸਾਨੂੰ ਬਾਣੀ 'ਚ ਕਿਹਾ ਕਿ ਜਿਹੜਾ ਬੰਦਾ ਪਹਿਲੇ ਪੈਰ ਬੰਦਗੀ ਕਰਦਾ ਜਿਵੇਂ ਅਸੀਂ ਪਾਠ ਕਰਨੇ ਆ ਪਹਿਲੇ ਪੈਰ ਫੁੱਲੜਾ ਫਨ ਪੀ ਪੱਛਾ ਰਾਤ ਜੋ ਜਗਨ ਲਹਾਨ ਸੇ ਸਾਈਂ ਕਨੋ ਦਾਤ ਸੌਂ ਲਗਿਆ ਗੁਰੂ ਕਹਿ ਕੇ ਜਦ ਸੋਵੇ ਕੋਈ ਜਦੋਂ ਸੁਵਾਸਾਂ 'ਚ ਨਾਮ ਚੱਲ ਗਿਆ ਸੁਰਤ ਸ਼ਬਦਦਾਲ ਗੁਰੂ ਸਾਹਿਬ ਨੇ ਮੀਰ ਕਰ ਦਿੱਤੀ ਤਨ ਭਾਵੇਂ ਸੁੱਤਾ ਹੈ ਪਰ ਜਪਣ ਵਾਲੇ ਦਾ ਅੰਦਰ ਸੁੱਤਿਆਂ ਹੋਿਆਂ ਦਾ ਵੀ ਬੰਦਗੀ ਕਰਦਾ ਹੈ ਇੱਕ ਉਦਾਹਰਣ ਮੈਂ ਆਪ ਜੀ ਨੂੰ ਦੇਣਾ ਕਿਉਂਕਿ ਟਾਈਮ ਵੈਸੇ ਹੋ ਚੁੱਕਾ ਜਿ ਪਹਿਲਾ ਦੀਵਾਨ ਸੀ ਭਾਈ ਸਾਹਿਬ ਵੀ ਅਨੌਸਕੇ ਕਰਕੇ ਗਿਆ ਤੇ ਮੈਂ ਵੀ ਬੇਨਤੀ ਕਰਾਂਗਾ ਸੱਚੇ ਵੇ ਟਾਈਮ ਸਾਡੇ ਕੋਲ ਵੀ ਪੂਰਾ ਹੁੰਦਾ ਹੈ ਤੇ ਮੈਂ ਭਾਈ ਸਾਹਿਬ ਕਾ ਲਾਉਣਗੇ ਭਾਈ ਮਨਜੀਤ ਸਿੰਘ ਨੂੰ ਵੀ ਬੇਨਤੀ ਕਰਾਂਗਾ ਵੀ ਸੰਗਤ ਜਰੂਰ ਪ੍ਰੇਰ ਕੇ ਲਿਆਓ ਪਲੀਜ਼ ਬੇਨਤੀ ਹੈ ਪਾਇਸਾ ਪਾਈ ਵੀਰ ਸਿੰਘ ਜੀ ਹੋਣੀ ਉਹਨਾਂ ਨੇ ਆਪਣੀ ਜ਼ਿੰਦਗੀ ਚ ਇੱਕ ਜਗ੍ਹਾ ਲਿਖਿਆ ਨਹੀਂ ਪਰ ਇਹ ਗੱਲ ਦੱਸੀ ਮੈਨੂੰ ਸਿਮਰਨ ਦੀ ਚੇਟਕ ਕਿੱਥੋਂ ਲੱਗੀ ਨਾਮ ਦੀ ਚੇਟਕ ਕਿਉਂਕਿ ਜਦੋਂ ਮੈਂ ਬੱਚਾ ਸੀ ਛੋਟਾ ਜਿਹਾ ਪ੍ਰਾਇਮਰੀ ਚ ਪੜਦਾ ਸੀ ਤੇ ਸਾਡੇ ਘਰ ਆਪਣੇ ਨਾਨਾ ਜੀ ਕੋਲ ਰਹਿੰਦਾ ਸਾਂ ਤੇ ਸਾਡੇ ਘਰ ਇੱਕ ਗੁਰਮਖ ਪਿਆਰੇ ਆਏ ਤੇ ਜਿੱਥੇ ਮੇਰਾ ਕਮਰਾ ਸੀ ਉਹਨਾਂ ਨੂੰ ਉਸ ਕਮਰੇ ਦੇ ਵਿੱਚ ਆਸਣ ਲਾ ਦਿੱਤਾ ਤੇ ਮੈਂ ਆਇਆ ਸਕੂਲ ਤੋਂ ਦੇਖਿਆ ਵੀ ਮੇਰੇ ਕਮਰੇ 'ਚ ਆਸਣ ਖੈ ਤੇ ਮੇਰੇ ਮਨ ਚ ਆ ਵੀ ਮੇਰੇ ਕਮਰੇ 'ਚ ਕੌਣ ਸਮੇਂ ਦੂਜਾ ਫਿਰ ਨਾਨਾ ਜੀ ਨੇ ਕਿਹਾ ਉਹਨਾਂ ਨਾਨਾ ਜੀ ਬਹੁਤ ਵਿਦਵਾਨ ਸੰ ਗਿਆਨੀ ਹਜ਼ਾਰਾ ਸਿੰਘ ਜੀ ਬਹੁਤ ਵਿਦਵਾਨ ਸੰ ਤੇ ਗੁਰਮਖ ਪਿਆਰੀ ਰੂਹ ਸੀ ਬੰਦਗੀ ਵਾਲੀ ਕਹਨ ਲੱਗੀ ਪੁੱਤਰ ਇਹ ਇਹਨਾ ਮਾਹਪੁਰਖਾਂ ਨੇ ਗੁਰਮਖਾਂ ਨੇ ਕੋਈ ਦਿਨ ਰਹਿਣਾ ਕੁਝ ਸਮਾਂ ਰਾਤ ਰੁਕਣ ਕਰਨਗੇ ਵੈਸੇ ਨਾਲ ਸਵਕਤੇ ਦਰਬਾਰ ਸਹਿਬ ਚਲੇ ਜਾਣਾ ਕਰਨਾ ਪਰ ਤੂੰ ਸੇਵਾ ਕਰੀ ਮੈਨੂੰ ਪਤਾ ਨਹੀਂ ਸੀ ਵੀ ਕਿਉਂ ਮੇਰੇ ਕਮਰੇ ਚ ਨੇ ਕਿੰਨੇ ਉਹ ਪਹਿਲੀ ਸ਼ਾਮ ਆਈ ਮੈਂ ਸਕੂਲ ਦਾ ਕੰਮ ਕਰ ਰਿਹਾ ਸਾਂ ਤੇ ਉਹਨਾਂ ਨੇ ਚੌਂਕੜਾ ਮਾਰ ਕੇ ਸੋਦਰ ਰਹਿਰਾ ਸਾਹਿਬ ਜੀ ਦਾ ਪਾਠ ਕੀਤਾ ਭਾਈ ਸਾਹਿਬ ਕਹਿੰਦੇ ਮੈਂ ਬੱਚਾ ਸਾਂ ਪਹਿਲਾ ਮੰਚ ਉਤਰ ਆਇਆ ਵੀ ਪਾਠ ਕਰਲਾ ਪੜ੍ਹਨਾ ਹੈ ਕਹਿੰਦੇ ਜਦੋਂ ਉਹਨਾਂ ਨੇ ਪਾਠ ਸ਼ੁਰੂ ਕੀਤਾ ਇੰਨੀ ਸ਼ਬਦ ਚ ਕشش ਸੀ ਇੰਨੀ ਖਿੱਚ ਸੀ ਕਿ ਮੈਂ ਆਪਣਾ ਸਕੂਲ ਦਾ ਕੰਮ ਛੱਡ ਕੇ ਚੌਂਕੜਾ ਮਾਰ ਕੇ ਉਹਨਾਂ ਕੋਲ ਬੈਠ ਗਿਆ ਕਹਿੰਦੇ ਜ਼ਿੰਦਗੀ ਚ ਉਹ ਜਾ ਪਾਠ ਰਸ ਵਾਲਾ ਨਹੀਂ ਕਿ ਸੁਣਿਆ ਕਿਤੇ ਉਸ ਤੋਂ ਬਾਅਦ ਕਹਿੰਦੇ ਰਾਤ ਇੱਕ ਦਿਨ ਬੈਠੇ ਮੈਂ ਫਿਰ ਬੇਨਤੀ ਕਰਾਂਗਾ ਆਮ ਤੌਰ ਤੇ ਤਾਂ ਮਜ਼ਾਕ ਹੀ ਲੋਕ ਸਮਝਣਗੇ ਰਾਤ ਮੈਂ ਸੁੱਤਾ ਸਾਂ ਕਮਰੇ 'ਚ ਚਾਨਣ ਸੀ ਮਨ ਥੋੜਾ ਜਿਹਾ ਡਰਿਆ ਚਾਨਣ ਕਿੱਥੋਂ ਜਦੋਂ ਉੱਠ ਕੇ ਦੇਖਿਆ ਉਹ ਗੁਰਮੁਖ ਪਿਆਰੇ ਬੈਠੇ ਸਨ ਗਰਦਨ ਚੁਕੀ ਹੋਈ ਸੀ ਇਹ ਚਾਨਣ ਉਹਨਾਂ ਦੇ ਮਸਤਕ ਵਿੱਚੋਂ ਨਿਕਲ ਰਿਹਾ ਸੀ ਹੈ ਛਿਨ ਮਾਤਰ ਸੀ ਫਿਰ ਜਦੋਂ ਪੈਂਦੇ ਸਨ ਪਾਵੇਂ ਮੈਂ ਮੈਂ ਉੱਠਣਾ ਤੇ ਸੱਚੀ ਮੁੱਚੀ ਉਹਨਾਂ ਦੇ ਤਨ ਵਿੱਚੋਂ ਵੀ ਵਾਹਿਗੁਰੂ ਸ਼ਬਦ ਦੀ ਆਵਾਜ਼ ਸੁਣਾਈ ਦਿੰਦੀ ਸੀ ਮੈਂ ਆਪ ਨੂੰ ਫਿਰ ਬੇਨਤੀ ਕਰਾਂ ਇਹ ਕੇਵਲ ਕਵਿਤਾ ਨਹੀਂ ਕਿ ਸ਼ੈਰੀ ਕਰ ਦਿੱਤੀ ਵੀ ਸੁੱਤੜੇ ਸੁਖੀ ਸਵੰਨ ਨਹੀਂ ਇਹ ਹਕੀਕਤ ਹੈ ਭਾਈ ਸਾਹਿਬ ਕਹਿੰਦੇ ਨੇ ਮੇਰੀ ਜ਼ਿੰਦਗੀ 'ਚ ਇੱਕ ਰਾਤ ਸਾਹਿਬ ਜੀ ਦਾ ਪਾਠ ਇੱਕ ਉਹਨਾਂ ਦੇ ਜੀਵਨ ਵਿੱਚ ਜੋ ਕੁਝ ਉਹਨਾਂ ਦੇਖਿਆ ਇਸ ਚੀਜ਼ ਨੇ ਇੰਨਾ ਅਸਰ ਕੀਤਾ ਕਿ ਸੁੱਤਿਆਂ ਵੀ ਉਹਨਾਂ ਅੰਦਰ ਨਾਮ ਚੱਲਦਾ ਹੈ ਇਥੇ ਗੁਰੂ ਜੀ ਕਹਿ ਰਹੇ ਆ ਕਿ ਸੁੱਤਰੇ ਸੁਖੀ ਸਵਨ ਭਾਈ ਸਾਹਿਬ ਨੇ ਲਿਖਿਆ ਗੁਰਮਖ ਸਵਨ ਸਮਾਧ ਹੈ ਭਾਈ ਗੁਰਦਾਸ ਸਾਹਿਬ ਹੁਣ ਆਪਾਂ ਕਹਿੰਦੇ ਜਾਪ ਕਰੀ ਭਾਈ ਸਾਹਿਬ ਦੀ ਪੌੜੀ ਏ ਕਿ ਗੁਰਮਖ ਮਿੱਠਾ ਬੋਲਣਾ ਜੋ ਬੋਲੈ ਸੋਈ ਜਪ ਜਪੈ ਜਿਸ ਇਹ ਕੋਈ ਸਾਡੇ ਵਰਗੇ ਕਥਾ ਕਰਨ ਵਾਲਿਆਂ ਦੀ ਬਸਤਾ ਥੋੜੀ ਇਹ ਉਹ ਜਿਹਦੇ ਅੰਦਰ ਸੁੱਤਿਆਂ ਨਾਮ ਚੱਲਦਾ ਹੈ ਮਹਾਰਾਜ ਕਹਿੰਦੇ ਗੁਰਮਖ ਜਦੋਂ ਮਿੱਠਾ ਬੋਲਦਾ ਹੈ ਸੱਚੇ ਵਿੱਚ ਜੋ ਕੁਝ ਬੋਲਦਾ ਹੈ ਉਹ ਪਰਮਾਤਮਾ ਦਾ ਜਾਂਪ ਹੀ ਹੈ ਗੁਰਮੁਖ ਮਿੱਠਾ ਬੋਲਣਾ ਜੋ ਬੋਲੈ ਸੋਈ ਜਪ ਜਪੈ ਇਹਦੇ ਵਿੱਚ ਇੱਕ ਤੋਕ ਹੈ ਮਖੀਰਲੀ ਤੋਕ ਹੈ ਗੁਰਮੁਖ ਸਵਨ ਸਮਾਧ ਹੈ ਸੱਚ ਏਵੇ ਕਿ ਗੁਰਮੁਖ ਦਾ ਅੰਦਰ ਜਿਹੜਾ ਸੋਨਾ ਉਹ ਵੀ ਸਮਾਧੀ ਹੈ ਗੁਰਮੁਖ ਸਵਨ ਸਮਾਧ ਹੈ ਮੈਂ ਫਿਰ ਅਰਜ਼ ਕਰਾਂਗਾ ਇਹ ਉਸ ਉੱਤੇ ਨੇ ਜਿਨ੍ਹਾਂ ਦੇ ਸੁੱਤਿਆਂ ਹੋયા ਵੀ ਸੱਚੀ ਮੁੱੱਚੀ ਅੰਦਰ ਨਾਮ ਚੱਲ ਰਿਹਾ ਹੈ ਸੁੱਤੇ ਸੁਖੀ ਸਵੰਨ ਜੋ ਰੱਤੇ ਸਹਿ ਆਪਣੇ ਜਿਹੜੇ ਆਪਣੇ ਵਹਿਗੁਰੂ ਜੀ ਦੇ ਰੰਗ ਚ ਰੱਤੇ ਨੇ ਸੱਚ ਏਵੇ ਕਿ ਉਹ ਸੁੱਤੇ ਹੋਏ ਵੀ ਅੰਦਰੋਂ ਜਾਗਦੇ ਪਿਆ